ਇੱਕ ਸਿੰਘਾ ਵਾਲੇ ਦਾ ਮਿਸਤਰੀ ਸੀਗਾ ਤੇ ਬਾਬਾ ਜੀ ਦੀ ਸੇਵਾ 'ਚ ਲੱਗਿਆ ਸੀ ਉਹ ਬਿਨਾਂ ਆ ਗਿਆ ਚੱਲਿਆ ਗਿਆ ਲੱਕੜੀ ਦਾ ਕੰਮ ਕਰਦਾ ਸੀ ਜਗਰਾਵਾਂ ਵਾਲੇ ਮਿਸਤਰੀ ਬੂਟਾ ਸੋਣਾ ਲੱਗਿਆ ਹੁੰਦਾ ਸੀ ਤੇ 12 ਦਰ ਦੀਆਂ ਜੋੜੀਆਂ ਬਣਦੀਆਂ ਸੀ ਉਹ ਚੱਲਿਆ ਗਿਆ ਸਮੇਂ ਦੇ ਅੰਦਰ ਬੜਾ ਢਿੱਲਾ ਹੋ ਗਿਆ ਬਿਮਾਰ ਹੋ ਗਿਆ ਬਹੁਤ ਪੈਸਾ ਲੱਗ ਗਿਆ ਇੱਕ ਦਿਨ ਬਾਬਾ ਜੀ ਕਹਿਣ ਲੱਗੇ ਬੂਟਾ ਸਿਆ ਵੱਡੇ ਬਾਬਾ ਜੀ ਦੀ ਵਰਸ ਹੀ ਆ ਰਹੀ ਹੈ ਜੋੜੀਆਂ ਚੜ੍ਹਨੀਆਂ ਚਾਹੀਦੀਆਂ ਐ ਆਖਿਆ ਜੀ ਸਿੰਘਾ ਵਾਲਾ ਮਿਸਤਰੀ ਆ ਉਹਦੀ ਜੋੜੀ ਬਿੱਡੀ ਵੀ ਐ ਉਹ ਆਇਆ ਨਹੀਂ ਮੁੜ ਕੇ ਬਾਬਾ ਜੀ ਕਹਿਣ ਲੱਗੇ ਤੂੰ ਐਂ ਕਰ ਉਹਨੂੰ ਚਿੱਠੀ ਪਾ ਜੀ ਸਤਿਵਚਨ ਚਿੱਠੀ ਪਾ ਦੀ ਤੀਜੇ ਚੌਥੇ ਦਿਨ ਬਾਬਾ ਜੀ ਐਂ ਢੇੜਾ ਦਿੰਦੇ ਆਏ ਬਾਬਾ ਜੀ ਨੇ ਆਖਿਆ ਬੂਟਾ ਸਿੰਘ ਕਿਉਂ ਚਿੱਠੀ ਪਾਈ ਸੀ ਪਾਸੇ ਚਿੱਠੀ ਤਾਂ ਪਾਈ ਸੀ ਕੋਈ ਜਵਾਬ ਨਹੀਂ ਆਇਆ ਫਿਰ ਬਾਬਾ ਜੀ ਹੱਸ ਕੇ ਕਹਿੰਦੇ ਜੱਟ ਵਾਲੀ ਚਿੱਠੀ ਪਾਈ ਏ ਐਂ ਆਹ ਆਖਿਆ ਬਾਬਾ ਜੀ ਕਹਿੰਦੇ ਜੱਟ ਵਾਲੀ ਚਿੱਠੀ ਪਾਈ ਏ ਆਪਣੇ ਬਾਬਾ ਜੀ ਕਹਿੰਦੇ ਪਾਸ਼ਾ ਪਾਓ ਫਿਰ ਬਾਬਾ ਜੀ ਕਹਿੰਦੇ ਕੋਈ ਨਹੀਂ ਅੱਜ ਸਹੀ 2:30 ਵਜੇ ਰਾਤ ਨੂੰ ਵੇਖੋ ਤੇ ਐਸੀ ਕਲਾ ਵਰਤੀ ਰਾਤ ਨੂੰ ਸਾਸ ਚਾਰ ਸਿੰਘ ਸ਼ਹੀਦ ਉਹਦੇ ਕੋਲੇ ਚਲੇ ਗਏ ਉਹਨਾਂ ਨੇ ਥੋੜਾ ਜਿਹਾ ਮੰਜਾ ਹਲਾਇਆ ਤੇ ਚੁੱਕਿਆ ਕਹਿੰਦੇ ਬਾਬਾ ਜੀ ਤੈਨੂੰ ਯਾਦ ਕਰਦੇ ਤੈਨੂੰ ਲੈਣ ਆਏ ਆ ਉਹ ਸਾਸਕ ਘਬਰਾਇਆ ਉਹ ਕਹਿਣ ਲੱਗਾ ਮੈਂ ਢਿੱਲਾ ਸਵੇਰੇ ਆਉਂਗਾ ਸਵੇਰੇ ਉਹ ਕਹਿੰਦੇ ਨਹੀਂ ਸਣੇ ਮੰਝੇ ਤੈਨੂੰ ਲੈ ਕੇ ਜਾਣਾ ਚਾਕੇ ਉਹ ਮੰਝੇ ਤਾਂ ਉਤਰਿਆ ਅੰਦਰਲੇ ਘਰੇ ਗਿਆ ਉਹ ਕਹਿੰਦੇ ਕੀ ਗੱਲ ਹੋ ਗਈ ਕਹਿੰਦੇ ਬਾਬਾ ਜੀ ਨੇ ਮੈਨੂੰ ਸਿੰਘ ਚਾਰ ਦਿਸੇ ਮੰਝੇ ਚੱਕ ਕੇ ਮੈਨੂੰ ਲਈ ਜਾ ਰਹੇ ਸੀ ਤੇ ਤੁਸੀਂ ਮੇਰੇ ਨਾਲ ਚੱਲੋ ਤੇ ਤਿਆਰੀ ਕਰਕੇ ਆਪਾਂ ਸਵੇ ਬਾਪਾ ਜੀ ਕੋਲ ਚੱਲਣਾ ਉਹ ਕਹਿੰਦੇ ਢਿੱਲਾ ਕਰਕੇ ਐਵੇਂ ਦਿਮਾਗ ਦੀ ਤੇਰੀ ਖੁਸ਼ਕੀ ਕਰਕੇ ਪੈ ਜਾ ਪੈ ਜਾ ਐਵੇਂ ਮਾਰੀ ਜਾਂਦਾ ਇੱਥੇ ਸ਼ਹੀਦ ਆ ਗਏ ਤੇਰੇ ਕੋਲੇ ਉਹ ਫੇਰ ਪੈ ਗਿਆ ਜਦੋਂ ਪੈ ਗਿਆ ਥੋੜੇ ਚਿਰ ਬਾਅਦ ਮੰਜਾ ਬੜਾ ਹਲਾਇਆ ਚੱਕਿਆ ਤੇ ਕਹਿੰਦੇ ਮੁੰਡਿਆਂ ਦੇ ਆਖੇ ਲੱਗਣਾ ਤੇ ਸਾਡੇ ਸਾਡੇ ਉਹ ਸਾਸ ਸੁਬਾ ਦਸਣ ਤੋਂ ਬਿਨਾਂ ਤੇ ਗਰਮ ਖੋਤھے ਫਾਟਕਾਂ ਤੇ ਪੇਸਣ ਤੇ ਆ ਗਿਆ ਜਗਰਾ ਮੋਗੇ ਤੇ ਉਥੋਂ ਇੱਕ ਪ੍ਰੇਮੀ ਨੂੰ ਨਾਲ ਲੈ ਕੇ ਕੋਈ ਸ਼ੈਕਲ ਤੇ ਛੱਡਿਆ ਉਹ ਘਰ ਦੇ ਆਏ ਮਗਰ ਉਹਨਾਂ ਨੇ ਦੱਸਿਆ ਵੀ ਉਹ ਤਾਂ ਚਲੇ ਗਿਆ। ਉਹਦੇ ਦੋ ਮੁੰਡੇ ਫਿਰ ਮਗਰ ਆਏ ਨਾਲ। ਕਿੱਲਾ ਬਹੁਤ ਯਾਦੈ ਸੀ। ਬਾਬਾ ਜੀ ਕੋਲੇ ਲਿਆਂਦਾ। ਤੇ ਦੋ ਜਣੇ ਦਾ ਫੜਿਆ ਵਾਸਿਗ। ਬਾਬਾ ਜੀ ਕਹਿੰਦੇ ਗੁਰਮਖਾ ਬਿਨਾ ਆ ਗਿਆ ਤੂੰ ਨਹੀਂ ਜਾਈਦਾ ਹੁੰਦਾ। ਚੱਲ ਕੋਈ ਨਹੀਂ। ਚੰਗਾ ਤੇ ਤੂੰ ਜੋੜੀ ਸਾਡੀ 12 ਦਰੀ ਵਾਲੀ ਪੂਰੀ ਕਰ ਦੇ। ਉਹ ਕਹਿਣ ਲੱਗਾ ਬਾਬਾ ਜੀ ਮੇਰਾ ਦਮ ਪੱਟੀ ਦਾ। ਸਾਹ ਚੜਦਾ ਮੈਥੋਂ ਰੰਦਾ ਨਹੀਂ ਭਾਈ ਦਾ। ਮੈਂ ਤਾਂ ਆਰੀ ਨਾ ਕੰਮ ਨਹੀਂ ਹੁੰਦਾ ਹੈ ਤੇ ਹੁਣ ਤਾਂ ਮੈਨੂੰ ਲੱਗਦਾ ਮੈਂ ਗਾਂ ਹੀ ਜਾਊਂਗਾ ਗਾ ਜਾਊਂ ਬਾਬਾ ਜੀ ਕਹਿੰਦੇ ਖੰਡ ਪਾਠ ਕਰਾ ਦੇ ਠੀਕ ਹੋ ਜਾਏਗਾ ਤੇਰੇ ਪਾਪਾ ਦੇ ਬਰਾਬਰ ਪੁੰਨ ਪੈ ਜਾਣਗੇ ਖੰਡ ਪਾਠ ਉਹ ਕਹਿਣ ਲਗਾ ਬਾਬਾ ਜੀ ਪੈਸੇ ਸਾਰੇ ਲੱਗੇ ਦਵਾਈਆਂ ਤੇ ਜੇ ਖੰਡ ਪਾਠ ਕਰਾਤਾ ਮੇਰਾ ਕੁਝ ਵੀ ਨਹੀਂ ਰਹਿਣਾ ਘਰ ਵੀ ਵੇਖ ਜੂਗਾ ਇਹ ਤੁਸੀਂ ਜੋੜੀ ਚੜਾਉਣੀ ਆ ਤੇ ਫਰਕ ਕੋਈ ਪੈਂਦਾ ਨਹੀਂ ਫਿਰ ਤੁਸੀਂ ਆਪਦੀ ਮਾੜੀ ਦੀ ਜੀਵ ਹਲਾ ਦਿਓ ਰਸਨਾ ਹਲਾ ਦਿਓ ਤੇ ਤੁਹਾਡਾ ਕੋਈ ਵਿਗੜਦਾ ਨਹੀਂ ਗਾ ਜੇ ਖੰਡ ਪਾਠ ਕਰਾਦਾ ਪਾਠੀ ਸਾਰੇ ਪੈਸੇ ਲੈ ਜਾਣਗੇ ਤੇ ਤੁਸੀਂ ਆਪਣੀ ਮਾੜੀ ਰਸਨਾ ਹਲਾ ਦਿਓ ਬਾਬਾ ਜੀ ਨੇ ਕਿ ਸਾਧੂ ਲਿਆ ਪ੍ਰਸ਼ਾਦ ਅੰਦਰ ਪ੍ਰਚਾਰ ਲਿਆਂਦਾ ਬਾਬਾ ਜੀ ਨੇ ਮੈਂ ਥੋੜਾ ਜਿਹਾ ਪ੍ਰਸ਼ਾਦ ਦਿੱਤਾ ਸਾਹ ਚੜਦਾ ਬੋਲਿਆ ਨਾਲੇ ਹਜੂਰ ਨੇ ਥੋੜਾ ਹੋਰ ਦਿੱਤਾ ਹੋਰ ਦਿੱਤਾ ਬਾਬਾ ਜੀ ਨੇ ਇੱਕ ਬੁੱਕ ਭਰ ਕੇ ਪਾਤਾ ਬਾਬਾ ਜੀ ਕਹਿੰਦੇ ਥਾਪੀ ਦੇ ਕੇ 12 ਸਾਲ ਲਈ ਮਰਦਾ ਤੂੰ 12 ਸਾਲ 12 ਬੁੱਕ ਤੈਨੂੰ ਦਿੱਤੇ ਆ ਇੱਕ ਸਾਲ ਦਾ ਰਾਸ਼ਨ ਇੱਕ ਬੁੱਕ ਦੇ ਦਿੱਤਾ ਸੀ ਇਹ ਤੋਂ ਰੋਹਾ ਮਹਾਪੁਰਖ ਚਾਰ ਯੁੱਗ ਦੀ ਕਮਾਈ ਵਾਲਿਆਂ ਦਾ ਜ਼ਿਕਰ ਆ ਸਾਧ ਸੰਗਤ ਜਿਨ੍ਹਾਂ ਦੇ ਹੱਥ ਦੇ ਵਿੱਚ ਦਰਗਾਹ ਦੇ ਵਿੱਚੋਂ ਮੋਹਰਾ ਲੱਗੀਆਂ ਤੇ ਜੰਮਣਾ ਮਰਨਾ ਹਾਤੇ ਤੇ ਬਾਬਾ ਜੀ ਨੇ ਅਖਿਆ ਤਾਂ ਬਾਵਾ ਸੋ ਰਹਿੰਦਾ ਉਦੋਂ ਦੋ ਤੁਮਿਆਂ ਦੀਆਂ ਗੋਲੀਆਂ ਲੈ ਲੈ ਤੇ ਪਾਣੀ ਨਾ ਪੀਲਾ ਤੇ ਸਾਧ ਸੰਗਤ ਉਵੇਂ ਕੀਤਾ ਦੋ ਤੁਮਿਆਂ ਦੀਆਂ ਗੋਲੀਆਂ ਤਾਂ ਬਾਨਾ ਹੀ ਸੀਗਾ ਮੈਂ ਵਿਚਾਰ ਕਰ ਰਿਹਾ ਸੀ ਰਸਨਾ ਹਿੱਲਣ ਦੀ ਗੱਲ ਬਾਬਾ ਜੀ ਤੁਹਾਡਾ ਕੁਝ ਵਿਗੜਨਾ ਮੜ ਜੀ ਰਸਨਾ ਹਲਾ ਦਿਓ ਬਾਬਾ ਜੀ ਨੇ ਪ੍ਰਸ਼ਾਦ ਦੇ ਕੇ ਕਿ 12 ਸਾਲ ਦੀ ਮਰਦ ਤੇ ਸਾਡੇ ਘਰੇ ਵੀ ਆਉਂਦਾ ਸਾਡੀ ਥੋੜੀ ਰਿਸ਼ਤੇਦਾਰੀ ਵੀ ਸੀ ਉਹਦੇ ਨਾਲ ਇਸ ਕਰਕੇ ਸਾਹਸਨ ਤੱਕ ਪੂਰੇ 12 ਸਾਲ ਬਾਬਾ ਜੀ ਤੋਂ ਬਾਅਦ ਫਿਰ ਮਗਰੋਂ ਉਹਨੇ ਸ੍ਰੀ ਛੱਡਿਆ ਮਹਾਪੁਰਖ ਪੰਡਾਰਾ ਭਰ ਕੇ ਲਿਆਉਂਦੇ ਦਰਗਾਹ ਦੇ ਵਿੱਚੋਂ ਉਹ ਪਰਸਾਂ ਜਿਹਨੇ ਕਮੀ ਪੇਸ਼ੀ ਹੁੰਦੀ ਉਹਨੂੰ ਦੇ ਬਰਾਬਰ ਪਾ ਦਿੰਦੀ ਜਿਵੇਂ ਧਨ ਤਨ ਰਾਜਾ ਜਨਕ ਹੈ ਸਿਮਰਨ ਕੀਓ ਬਿਵੇਕ ਏਕ ਘੜੀ ਕੇ ਸਿਮਰਨੇ ਪਾਪੀ ਤਰੇ ਸਿਮਰਨ ਆ ਸਾਡੇ ਲੋਕਾਂ ਦਾ ਸਿਮਰਨ ਨਹੀਂ ਆ ਅਹਿਸਾਸ